ਪਿੰਡ ਬੋਝਾ ਵਿੱਚ ਦੁਕਾਨਦਾਰ ਨੂੰ ਫਾਇਰਿੰਗ ਕਰਕੇ ਲੁੱਟਣ ਵਾਲੇ ਲੁਟੇਰੇ ਗਰੋ ਦੇ ਇੱਕ ਮੈਂਬਰ ਨੂੰ ਕਮਾਂਡ ਪੁਲਿਸ ਨੇ ਤਿੰਨ ਨਜ਼ਾਇਜ਼ ਰਿਵਾਲਵਰਾਂ ਸਮੇਤ ਕੀਤਾ ਕਾਬੂ ਕੇਸ ਦਰਜ ਤੇ ਅਗਲੀ ਪੁੱਛਗਿੱਛ ਸ਼ੁਰੂ ਪ੍ਰੈਸ ਵਾਰਤਾ ਦੌਰਾਨ ਡੀਐਸਪੀ ਰਾਜੇਸ਼ ਕੱਕੜ ਨੇ ਦੱਸਿਆ ਕਿ ਬੀਤੀ 21 ਤਾਰੀਖ ਨੂੰ ਪਿੰਡ ਬੋਝਾ ਵਿਖੇ ਇੱਕ ਦੁਕਾਨਦਾਰ ਨੂੰ ਰਿਵਾਲਵਰ ਦਿਖਾ ਕੇ ਤੇ ਗੋਲੀ ਚਲਾ ਕੇ ਡਰਾ ਧਮਕਾ ਕੇ ਲੁੱਟਣ ਵਾਲੇ ਲੁਟੇਰਾ ਗਰੋ ਦੇ ਇੱਕ ਮੈਂਬਰ ਰਣਜੀਤ ਸਿੰਘ ਨੂੰ ਕਾਬੂ ਕੀਤਾ ਜਿਸ ਨੇ ਦੱਸਿਆ ਕਿ ਉਹ ਮੱਧ ਪ੍ਰਦੇਸ਼ ਤੋਂ 4 ਰਿਵਾਲਵਰ 32 ਬੋਰ ਦੇ ਲੈ ਕੇ ਆਇਆ ਸੀ ਜਿਸ ਵਿੱਚੋਂ 3 ਰਿਵਾਲਵਰ ਤੇ 9 ਰੌਂਦ ਬਰਾਮਦ ਕੀਤੇ ਨੇ ਅਤੇ ਬਾਕੀ ਇੱਕ ਰਿਵਾਲਵਰ ਤੇ ਇਸ ਦੇ ਦੋ ਸਾਥੀ ਅਤੇ ਅਜੇ ਕਾਬੂ ਕਰਨੇ ਬਾਕੀ ਨੇ ਜਾਂਚ ਕੀਤੀ ਜਾ ਰਹੀ ਹੈ ਤੇ ਕੇਸ ਦਰਜ ਕਰਦੇ ਹੋਏ ਅਗਲੀ ਤਫ਼ਤੀਸ਼ ਜਾਰੀ ਹੈ ਸਾਰਾ ਕੀ ਹੈ ਮਾਮਲਾ ਸੁਣੋ ਪੂਰੀ ਖਬਰ ਹਾਂਜੀ ਸਰ ਜਿਹੜੇ ਅੱਜ ਤੁਸੀਂ ਆ ਵੈਪਨ ਫੜਿਆ ਤੇ ਨਾਲ ਇੱਕ ਮਰਜ਼ਮ ਫੜਿਆ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆਂ ਮਾਰਯੋਗ ਅਸ਼ਵਰੀ ਕੋਟਿਆਲ ਆਈਪੀਐਸ ਬਟਾਲਾ ਤੇ ਸ਼੍ਰੀ ਰਮਿੰਦਰ ਸਿੰਘ ਜੀ ਪੀਪੀਐਸ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ ਤੇ ਇੱਕ ਅਸੀਂ ਇੱਕ ਸਫਲਤਾ ਪ੍ਰਾਪਤ ਹੋਈ ਹੈ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਕੰਮ ਕਰਦੇ ਹੋਇਆ ਖਾਨਕਮਹਾਂ ਦਾ ਪਿੰਡ ਪੈਂਦਾ ਵਾ ਬੋਝਾ ਉੱਥੇ ਇੱਕ 21 ਤਰੀਕ ਨੂੰ ਵਾਦਥ ਹੋਈ ਸੀ ਜਿਹਦੇ ਇੱਕ ਦੁਕਾਨਦਾਰ ਸੀ ਕਰਿਆਨੇ ਵਾਲਾ ਉਹ ਤੋਂ ਮੱਛਸ ਲੈਣ ਤੋਂ ਉਹ ਤੋਂ ਪੈਸੇ ਦੇਣ ਤੋਂ ਇੱਕ ਵਿਅਕਤੀ ਨੇ ਆਪਣੇ ਦਸਤੀ ਹਿਜਾਰਾ ਨਾ ਵਪਨ ਨਾਲ ਮਾਰ ਦੇਣ ਦੀ ਦਾ ਵੈਕ ਫਾਇਰ ਕੀਤਾ ਸੀ ਜਿੱਤੇ ਉਸੇ ਵਾਰ ਕਾਰਵਾਈ ਕਰਨ ਐ ਸਬ ਸਾਬ ਦੇਕਰ ਨੇ ਉਹਦਾ ਪਤਾ ਸਿੱਧਰ ਦਿੱਤਾ ਤੇ ਤਫਤੀਸ਼ ਨੂੰ ਗਾ ਲਿਆਂਦਾ ਤੇ ਉਸ ਉਸੇ ਤਰਦੀਸ਼ ਦੇ ਵਿੱਚ ਨਾਲ ਉਹਨੂੰ ਉਹਨੂੰ ਉਹ ਫੋਲੋ ਕਰਦੇ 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 ਇਹਨੂੰ ਸਫਲਤਾਪੂਰਵਕ ਪ੍ਰਾਪਤ ਹੋਈ ਹੈ ਕਿ ਪੰਜ ਪੰਜ ਦਿਨ ਨੂੰ ਇਹਨਾਂ ਨੇ ਉਹ ਵਿਅਕਤੀ ਰਣਜੀਤ ਸਿੰਘ ਏਲੀਅਸ ਮੰਗੂ ਪੁੱਤਰ ਸਰਵਨ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਪੋਸ਼ ਕੁਸਰ ਨੇ ਮੰਨ ਦੱਸਿਆ ਕਿ ਉਹ ਚਾਰ ਵੈਪਨ ਜਿਹੜੇ ਆ ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ ਜਿੱਚੋ ਤਿੰਨ ਇਹਨਾਂ ਨੇ ਵੈਪਨ ਸਮੇਂ ਉਹ ਵੈਪਨ ਜਿਨ੍ਹਾਂ ਨੇ ਫਾਇਰ ਕੀਤਾ ਸੀ ਉਹ ਉਹਨਾਂ ਨੇ ਬਰ੍ਹਾਂ ਕਰ ਦਿੱਤੇ ਆ ਤੇ ਇੱਕ ਵੈਪਨ ਨਾਲ ਕਿਸਦਾ ਕਰਨ ਜਿਹੜਾ ਫੰਨਾ ਬਾਕੀ ਹੈ ਤੇ ਦੋ ਸਾਥੀ ਜਿਹੜੇ ਇਹਨਾਂ ਦੇ ਨਾਲ ਜਿਹੜੇ ਆ ਇਨਵੋਲਵ ਇਸ ਕੰਮ 'ਚ ਉਹ ਫੰਨੇ ਬਾਕੀ ਹੈ ਉਹ ਵੀ ਇਹੀ ਜਿਹੋਦੀ ਫੜਵਾਗੇ ਕਿ ਇਹ ਵਿਅਕਤੀ ਸਾਡੇ ਕੋਲ ਇਨਸਟੈਂਪ ਰਿਮਾਂਡ ਤੇ ਆ ਮੁਸਲ ਚੱਲ ਰਹੀ ਆ ਉਹ ਨਵਾਂ ਖਸਾ ਸਰ ਕਿੰਨੇ ਇਹ ਜਿਹੜਾ ਆਪਣਾ ਕਿੰਨੇ ਦਿਨ ਦਾ ਰਿਮਾਂਡ ਹੈ ਕਿੰਨੇ ਦਿਨ ਦਾ ਇਹਦਾ ਰਿਮਾਂਡ ਹੈਗਾ ਅੱਜ ਸੀ ਨੂੰ ਦਾ ਚ ਭੇਜ ਕੀਤਾ ਸੀਗਾ 3 ਦਿਨ ਦਾ ਰਿਮਾਂਡ ਮਿਲਿਆ ਤਾਂ ਫਰਦਰ ਪਰਚੇਸ ਕਰ ਰਹੇ ਤੋਂ ਸਰ ਕਿੰਨੇ ਰੋਂਦ ਬਰਾਮਦ ਹੋਏ ਜੀ ਹੋਟਲ ਜਿਹੜੀ ਇਸਟਨ ਦੀ ਬਰਾਮਦਗੀ ਹੈ ਉਹ 3 ਜਿਹੜੇ 23 ਬੋਰ ਦੇ ਕੰਟਰੀ ਮੇਡ ਮਿਸਟਰ ਨੇ ਤੇ ਨਾਲ ਕੋ 9 ਰੋਂਦ ਨੇ ਸਰ ਇਹਦਾ ਰਿਕਾਰਡ ਜਿਹੜਾ ਉਹ ਕ੍ਰਿਮੀਨਲ ਹੈ ਕਿ ਜਾਂ ਕਿਵੇਂ ਜਿਹੜਾ ਪਸ਼ੋਕੜ ਹੈ ਇਹਦਾ ਜੀ ਫਿਲਹਾਲ ਜਿਹੜੀ ਐਸ ਪਰ ਰਿਕਾਰਡ ਜਿਹੜਾ ਇਹਦੀ ਉਮਰ 22 ਸਾਲ ਹੈਗੀ ਆ ਪਹਿਲਾਂ ਤੇ ਪਰਚਾ ਕੋਈ ਹੈਗਾ ਨਹੀਂ ਹੈ ਐਸਾ ਇਹ ਨਮੇ ਪਹਿਲੀ ਵਾਰੀ ਹੈ ਜਿਹੜਾ ਪਰ ਇੱਕ ਪਤਾ ਚੱਲ ਰਹੀ ਹੈ ਕੋਈ ਕੋਈ ਜੋ ਹੈ ਰਿਕਾਰਡਰ ਦਾ ਐਸ ਪਰ ਕੋਰਟ ਤਾਂ ਨਹੀਂ ਹੈਗਾ ਪਰ ਪੁਛ ਕੇ ਸਟ੍ਰੈਟਜੀ ਕੀ ਜੇ ਪਹਿਲਾਂ ਕੋਈ ਇਹਨੇ ਬਾਤ ਕਿਸੇ ਨੂੰ ਇਨਵੋਲ ਹੋਵੇਗਾ ਤਾਂ ਤਦ ਪਰਚੀ ਆਉਣੀ ਹੈ ਤੇ ਸਰ ਇਹਨੇ ਪਹਿਲਾਂ ਵੀ ਕੋਈ ਐਹੋ ਜਿਹਾ ਵੈਪਰ ਲਿਆਨ ਕੇ ਕਿਸੇ ਨੂੰ ਦਿੱਤੇ ਆ ਜਾਂ ਨਹੀਂ ਇਹਦੇ ਬਾਰੇ ਵੀ ਕੋਈ ਪੁਛਗਿਸ ਕੀਤੀ ਹੈ ਨਹੀਂ ਇਹ ਜਿਹੜੇ ਦੋ ਸਾਥੀ ਇਹਨਾਂ ਦੇ ਉਹ ਫੜਨੇ ਬਾਕੀ ਹੈ ਇੱਕ ਜਿਹੜਾ ਇਹ ਵਿਅਕਤੀ ਹੈ ਇਹ ਦੱਸਿ ਤੁਹਾਨੂੰ ਗੱਲ ਕਿ ਇਹ ਰਿਮਾਰਟ ਤੇ ਹੈਗਾ ਵਾ ਪੁਛੀ ਚੱਲ ਰਹੀ ਹੈ ਕੋਈ ਫਰਦਰਦਾਰ ਹੁੰਦਾ ਤੁਹਾਨੂੰ ਸੁਣਾਂਗੇ ਉਹ ਕਿਹਾ ਥੈਂਕਸ ਗੁਰਦਾਸਪੁਰ ਤੋਂ ਲੱੱਕੀ ਰਾਜਪੂਤ ਦੀ ਰਿਪੋਰਟ